Parkash Kaur ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ।
ਦੇਖੋ, ਗੱਲ ਇਹ ਹੈ ਕਿ ਅਜੀਤ ਦਾ ਜਿਹੜਾ ਅਦਾਰਾ ਹੈ, ਇਹਦੀ ਬਹੁਤ ਵੱਡੀ ਦੇਣ ਹੈ ਪੰਜਾਬ ਨੂੰ, ਪੰਜਾਬੀਅਤ ਨੂੰ। ਬਹੁਤ ਵੱਡੀ ਇਹਨਾਂ ਦੀ ਕੰਟਰੀਬਿਊਸ਼ਨ ਹੈ ਤੇ ਉਸ ਅਜੀਤ ਅਦਾਰੇ ਨੂੰ ਵੱਡੀ ਕੰਟਰੀਬਿਊਸ਼ਨ ਸੀ ਮਾਤਾ ਜੀ ਦੀ। ਇਹਨਾਂ ਦਾ ਇਹ ਇੱਕ ਥੰਮ੍ਹ ਦੀ ਤਰ੍ਹਾਂ ਸੀ। ਸੋ ਇਹ ਹਮੇਸ਼ਾ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਅਜੀਤ ਨੂੰ ਦਿੱਤੀਆਂ, ਉਹ ਵੀ ਯਾਦ ਰਹਿਣਗੀਆਂ। ਜਿਹੜਾ ਉਹਨਾਂ ਨੇ ਪੰਜਾਬੀਅਤ ਲਈ, ਪੰਜਾਬ ਲਈ ਕੰਮ ਕੀਤਾ, ਉਹ ਵੀ ਯਾਦ ਰਹਿਣਗਾ। ਸੋ ਮੈਂ ਉਹਨਾਂ ਨੂੰ ਇਸ ਵਕਤ ਭਰਪੂਰ ਸ਼ਰਧਾ ਦੇ ਫੁੱਲ ਭੇਟ ਕਰਦਾ ਕਿ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਹੈ ਉਹ ਪੰਜਾਬ ਤੇ ਪੰਜਾਬੀਅਤ ਲਈ ਲਾਇਆ। ਇੱਦਾਂ ਦੀਆਂ ਮਾਵਾਂ ਬਾਰ-ਬਾਰ ਆਉਣ, ਇਸ ਪੰਜਾਬ ਨੂੰ ਸੋਹਣਾ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਣ।
Parkash Kaur ਮਾਤਾ ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ।
ਅੱਜ ਦੇਖੋ, ਸਾਰੇ ਸ਼ਹਿਰ ਸਾਰਾ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਇਆ ਕਿ ਜਿਹੜੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਦੀ ਮਾਤਾ ਜੀ, ਜਿਹੜੇ ਪਿਛਲੇ ਦਿਨੀ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀਗਾ, ਤੇ ਅੱਜ ਅੰਤਿਮ ਅਰਦਾਸ ਸੀਗੀ। ਅੱਜ ਸਾਰਿਆਂ ਨੇ ਅੰਤਿਮ ਅਰਦਾਸ ਤੇ ਇਹੀ ਪ੍ਰਾਰਥਨਾ ਕੀਤੀ ਹੈ ਕਿ ਇਹ ਬੀਬੀ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਪਿੱਛੋਂ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦਾ ਭਾਣਾ ਭੁੱਲਣ ਦਾ ਬਖਸ਼ ਦੇਵੇ।
ਮਾਤਾ Parkash Kaur ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਈ ਹੈ।
ਅੱਜ ਅਜੀਤ ਟਰਸਟ ਦੇ ਚੇਅਰਮੈਨ ਸਕੱਤਰ ਜਿਹੜੇ ਨੇ ਬੀਬੀ ਪ੍ਰਕੀ- Parkash Kaur ਜੀ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਣ ਲਈ ਆਏ ਹਾਂ। ਉਹਨਾਂ ਨੇ, ਬੀਬੀ ਜੀ ਨੇ ਅਜੀਤ ਅਦਾਰੇ ਨੂੰ ਬਹੁਤ ਵਧੀਆ ਸੇਧ ਦਿੱਤੀ ਔਰ ਮੈਂ ਸਮਝਦਾ ਪੰਜਾਬ ਤੇ ਪੰਜਾਬੀ ਤੇ ਪੰਜਾਬੀਅਤ ਦੀ ਆਵਾਜ਼ ਬਣ ਕੇ ਅਦਾਰਾ ਅਜੀਤ ਜਿਹੜਾ ਹੈ ਦੇਸ਼ ਤੇ ਦੁਨੀਆ ਵਿੱਚ ਚਮਕਿਆ, ਉਹਦੇ ਵਿੱਚ ਬੀਬੀ Parkash Kaur ਹੋਰਾਂ ਜੀ ਦਾ ਯੋਗਦਾਨ ਆ। ਸੋ ਮੈਂ ਆਪਣੇ ਮਨ ਦੀਆਂ ਡੂੰਘਾਈਆਂ ਚੋਂ ਬੀਬੀ ਜੀ ਹੋਰਾਂ ਨੂੰ ਸਤਿਕਾਰ ਭੇਟ ਕਰਦਾ।
ਡਾਕਟਰ ਸਾਹਿਬ, ਅਹ ਮਾਤਾ Parkash Kaur ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਈ ਹੈ।
ਅੱਜ ਮਾਤਾ Parkash Kaur ਜੀ ਦਾ, ਜਿਨ੍ਹਾਂ ਦਾ ਅੱਜ ਮਾਡਲ ਟਾਊਨ ਗੁਰਦੁਆਰਾ ਵਿਖੇ ਭੋਗ ਪਾਇਆ ਗਿਆ ਔਰ ਉਹਨਾਂ ਦੇ ਜਿਹੜੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਉਪ- ਉਪਲਬਧੀ ਤਾਂ ਇਹੀ ਹੈ ਕਿ ਬਰਜਿੰਦਰ ਸਿੰਘ ਹਮਦਰਦ ਜੀ ਵਰਗੇ ਉਹਨਾਂ ਦੇ ਸੁਪੁੱਤਰ, ਜਿਨ੍ਹਾਂ ਦਾ ਸਮਾਜ ਦੇ ਵਿੱਚ ਬਹੁਤ ਵੱਡਾ ਨਾਂ ਆ, ਜਿਨ੍ਹਾਂ ਦੀ ਕਾਰਗੁਜ਼ਾਰੀ ਜਿਹੜੀ ਅੱਜ ਪੂਰਾ ਜਹਾਨ ਜਾਣਦਾ ਔਰ ਉਹਨਾਂ ਦੇ ਸੁਭਾਅ ਤੋਂ ਸਾਰੇ ਅਸੀਂ ਜਾਣੂ ਹਾਂ, ਔਰ ਇਹ ਸਾਰੀਆਂ ਸਿੱਖਿਆਵਾਂ ਜਿਹੜੀਆਂ ਆਉਂਦੀਆਂ ਮਾਂ ਦੇ ਤੋਂ ਹੀ ਗੁਣ ਹੁੰਦੇ ਆ। ਸੋ ਐਸੀ ਮਹਾਨ ਸ਼ਖਸੀਅਤ ਦਾ ਜਾਣਾ ਨਿਸੰਦੇਹ ਕਿ ਬਰਜਿੰਦਰ ਪਰਿਵਾਰ ਹਮਦਰਦ ਜੀ ਦੇ ਪਰਿਵਾਰ ਦੇ ਲਈ ਬਹੁਤ ਵੱਡਾ ਘਾਟਾ ਹੋਏਗਾ। ਪਰ ਅਸੀਂ ਇਹੀ ਪਰਮਾਤਮਾ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਬਲ ਮੰਨਣ ਦਾ ਬਲ ਬਖਸ਼ੇ ਔਰ ਇੰਨੀ ਕੁ ਸ਼ਕਤੀ ਦੇਵੇ ਕਿ ਉਹ ਜਿਹੜੇ ਔ- ਆਪਣੇ ਫਰਜ਼ ਹੋਰ ਵੀ ਖੂਬ ਬਖੂਬੀ ਉਹਨਾਂ ਦੇ ਨਿਭਾ ਸਕਣ।
ਕੌਰ ਜੀ ਦਾ ਅਕਾਲ ਚਲਾਣਾ ਹੋਇਆ, ਅੱਜ ਉਹਨਾਂ ਦੀ ਅੰਤਿਮ ਅਰਦਾਸ।
ਹਾਂਜੀ, ਤੁਹਾਨੂੰ ਪਤਾ ਅਜੀਤ ਅਖਬਾਰ ਪੰਜਾਬ ਦੀ ਜ਼ੁਬਾਨ ਆ, ਪੰਜਾਬ ਦਾ ਜਜ਼ਬਾਤ ਹੈ ਤੇ ਪੰਜਾਬੀਆਂ ਦੀ ਅਹਿਸਾਸਾਤ ਦੀ ਤਰਜਮਾਨੀ ਕਰਨ ਵਾਲਾ ਅਖਬਾਰ ਵਾਹਦ, ਜਿਹੜਾ ਸਿਰਫ ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਲਈ ਹੀ ਛਪਦਾ ਰਿਹਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਬੀਬੀ ਜੀ ਦੀ ਬਹੁਤ ਹੀ ਵੱਡੀ ਕੰਟਰੀਬਿਊਸ਼ਨ ਰਹੀ, ਮੇਰਾ ਖਿਆਲ ਚਾਲੀ ਇਕਤਾਲੀ ਸਾਲ, ਤੇ ਉਹਨਾਂ ਦਾ ਅਕਾਲ ਚਲਾਣਾ ਤਾਂ ਸਾਰਿਆਂ ਲਈ ਦੁੱਖਦਾਇਕ ਹੈ, ਪਰ ਇਹ ਹੁਕਮ ਹੈ।
Parkash Kaur ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ।
ਦੇਖੋ, ਗੱਲ ਇਹ ਹੈ ਕਿ ਅਜੀਤ ਦਾ ਜਿਹੜਾ ਅਦਾਰਾ ਹੈ, ਇਹਦੀ ਬਹੁਤ ਵੱਡੀ ਦੇਣ ਹੈ ਪੰਜਾਬ ਨੂੰ, ਪੰਜਾਬੀਅਤ ਨੂੰ। ਬਹੁਤ ਵੱਡੀ ਇਹਨਾਂ ਦੀ ਕੰਟਰੀਬਿਊਸ਼ਨ ਹੈ ਤੇ ਉਸ ਅਜੀਤ ਅਦਾਰੇ ਨੂੰ ਵੱਡੀ ਕੰਟਰੀਬਿਊਸ਼ਨ ਸੀ ਮਾਤਾ ਜੀ ਦੀ। ਇਹਨਾਂ ਦਾ ਇਹ ਇੱਕ ਥੰਮ੍ਹ ਦੀ ਤਰ੍ਹਾਂ ਸੀ। ਸੋ ਇਹ ਹਮੇਸ਼ਾ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਅਜੀਤ ਨੂੰ ਦਿੱਤੀਆਂ, ਉਹ ਵੀ ਯਾਦ ਰਹਿਣਗੀਆਂ। ਜਿਹੜਾ ਉਹਨਾਂ ਨੇ ਪੰਜਾਬੀਅਤ ਲਈ, ਪੰਜਾਬ ਲਈ ਕੰਮ ਕੀਤਾ, ਉਹ ਵੀ ਯਾਦ ਰਹਿਣਗਾ। ਸੋ ਮੈਂ ਉਹਨਾਂ ਨੂੰ ਇਸ ਵਕਤ ਭਰਪੂਰ ਸ਼ਰਧਾ ਦੇ ਫੁੱਲ ਭੇਟ ਕਰਦਾ ਕਿ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਹੈ ਉਹ ਪੰਜਾਬ ਤੇ ਪੰਜਾਬੀਅਤ ਲਈ ਲਾਇਆ। ਇੱਦਾਂ ਦੀਆਂ ਮਾਵਾਂ ਬਾਰ-ਬਾਰ ਆਉਣ, ਇਸ ਪੰਜਾਬ ਨੂੰ ਸੋਹਣਾ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਣ।
Parkash Kaur ਮਾਤਾ ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ।
ਅੱਜ ਦੇਖੋ, ਸਾਰੇ ਸ਼ਹਿਰ ਸਾਰਾ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਇਆ ਕਿ ਜਿਹੜੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਦੀ ਮਾਤਾ ਜੀ, ਜਿਹੜੇ ਪਿਛਲੇ ਦਿਨੀ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀਗਾ, ਤੇ ਅੱਜ ਅੰਤਿਮ ਅਰਦਾਸ ਸੀਗੀ। ਅੱਜ ਸਾਰਿਆਂ ਨੇ ਅੰਤਿਮ ਅਰਦਾਸ ਤੇ ਇਹੀ ਪ੍ਰਾਰਥਨਾ ਕੀਤੀ ਹੈ ਕਿ ਇਹ ਬੀਬੀ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਪਿੱਛੋਂ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦਾ ਭਾਣਾ ਭੁੱਲਣ ਦਾ ਬਖਸ਼ ਦੇਵੇ।
ਮਾਤਾ Parkash Kaur ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਈ ਹੈ।
ਅੱਜ ਅਜੀਤ ਟਰਸਟ ਦੇ ਚੇਅਰਮੈਨ ਸਕੱਤਰ ਜਿਹੜੇ ਨੇ ਬੀਬੀ ਪ੍ਰਕੀ- Parkash Kaur ਜੀ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਣ ਲਈ ਆਏ ਹਾਂ। ਉਹਨਾਂ ਨੇ, ਬੀਬੀ ਜੀ ਨੇ ਅਜੀਤ ਅਦਾਰੇ ਨੂੰ ਬਹੁਤ ਵਧੀਆ ਸੇਧ ਦਿੱਤੀ ਔਰ ਮੈਂ ਸਮਝਦਾ ਪੰਜਾਬ ਤੇ ਪੰਜਾਬੀ ਤੇ ਪੰਜਾਬੀਅਤ ਦੀ ਆਵਾਜ਼ ਬਣ ਕੇ ਅਦਾਰਾ ਅਜੀਤ ਜਿਹੜਾ ਹੈ ਦੇਸ਼ ਤੇ ਦੁਨੀਆ ਵਿੱਚ ਚਮਕਿਆ, ਉਹਦੇ ਵਿੱਚ ਬੀਬੀ Parkash Kaur ਜੀ ਦਾ ਯੋਗਦਾਨ ਆ। ਸੋ ਮੈਂ ਆਪਣੇ ਮਨ ਦੀਆਂ ਡੂੰਘਾਈਆਂ ਚੋਂ ਬੀਬੀ ਜੀ ਉਹਨਾਂ ਨੂੰ ਸਤਿਕਾਰ ਭੇਟ ਕਰਦਾ।
ਡਾਕਟਰ ਸਾਹਿਬ, ਅਹ ਮਾਤਾ Parkash Kaur ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਈ ਹੈ।
ਅੱਜ ਮਾਤਾ Parkash Kaur ਜੀ ਦਾ, ਜਿਨ੍ਹਾਂ ਦਾ ਅੱਜ ਮਾਡਲ ਟਾਊਨ ਗੁਰਦੁਆਰਾ ਵਿਖੇ ਭੋਗ ਪਾਏ ਗਏ, ਔਰ ਉਹਨਾਂ ਦੇ ਜਿਹੜੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਉਪ- ਉਪਲਬਧੀ ਤਾਂ ਇਹੀ ਹੈ ਕਿ ਬਰਜਿੰਦਰ ਸਿੰਘ ਹਮਦਰਦ ਜੀ ਵਰਗੇ ਉਹਨਾਂ ਦੇ ਸੁਪੁੱਤਰ, ਜਿਨ੍ਹਾਂ ਦਾ ਸਮਾਜ ਦੇ ਵਿੱਚ ਬਹੁਤ ਵੱਡਾ ਨਾਂ ਆ, ਜਿਨ੍ਹਾਂ ਦੀ ਕਾਰਗੁਜ਼ਾਰੀ ਜਿਹੜੀ ਅੱਜ ਪੂਰਾ ਜਹਾਨ ਜਾਣਦਾ ਔਰ ਉਹਨਾਂ ਦੇ ਸੁਭਾਅ ਤੋਂ ਸਾਰੇ ਅਸੀਂ ਜਾਣੂ ਹਾਂ, ਔਰ ਇਹ ਸਾਰੀਆਂ ਸਿੱਖਿਆਵਾਂ ਜਿਹੜੀਆਂ ਆਉਂਦੀਆਂ ਮਾਂ ਦੇ ਤੋਂ ਹੀ ਗੁਣ ਹੁੰਦੇ ਆ। ਸੋ ਐਸੀ ਮਹਾਨ ਸ਼ਖਸੀਅਤ ਦਾ ਜਾਣਾ ਨਿਸੰਦੇਹ ਕਿ ਬਰਜਿੰਦਰ ਪਰਿਵਾਰ ਹਮਦਰਦ ਜੀ ਦੇ ਪਰਿਵਾਰ ਦੇ ਲਈ ਬਹੁਤ ਵੱਡਾ ਘਾਟਾ ਹੋਏਗਾ। ਪਰ ਅਸੀਂ ਇਹੀ ਪਰਮਾਤਮਾ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਬਲ ਮੰਨਣ ਦਾ ਬਲ ਬਖਸ਼ੇ ਔਰ ਇੰਨੀ ਕੁ ਸ਼ਕਤੀ ਦੇਵੇ ਕਿ ਉਹ ਜਿਹੜੇ ਆਪਣੇ ਫਰਜ਼ ਹੋਰ ਵੀ ਬਖੂਬੀ ਉਹਨਾਂ ਦੇ ਨਿਭਾ ਸਕਣ।
ਕੌਰ ਜੀ ਦਾ ਅਕਾਲ ਚਲਾਣਾ ਹੋਇਆ, ਅੱਜ ਉਹਨਾਂ ਦੀ ਅੰਤਿਮ ਅਰਦਾਸ।
ਹਾਂਜੀ, ਤੁਹਾਨੂੰ ਪਤਾ ਅਜੀਤ ਅਖਬਾਰ ਪੰਜਾਬ ਦੀ ਜ਼ੁਬਾਨ ਆ, ਪੰਜਾਬ ਦਾ ਜਜ਼ਬਾਤ ਹੈ ਤੇ ਪੰਜਾਬੀਆਂ ਦੀ ਅਹਿਸਾਸਾਤ ਦੀ ਤਰਜਮਾਨੀ ਕਰਨ ਵਾਲਾ ਅਖਬਾਰ ਵਾਹਦ, ਜਿਹੜਾ ਸਿਰਫ ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਲਈ ਹੀ ਛਪਦਾ ਰਿਹਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਬੀਬੀ ਜੀ ਦੀ ਬਹੁਤ ਹੀ ਵੱਡੀ ਕੰਟਰੀਬਿਊਸ਼ਨ ਰਹੀ, ਮੇਰਾ ਖਿਆਲ ਚਾਲੀ ਇਕਤਾਲੀ ਸਾਲ, ਤੇ ਉਹਨਾਂ ਦਾ ਅਕਾਲ ਚਲਾਣਾ ਤੇ ਸਾਰਿਆਂ ਲਈ ਦੁਖਦਾਇਕ ਹੈ, ਪਰ ਇਹ ਹੁਕਮ ਹੈ।
Parkash Kaur ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ।
ਦੇਖੋ, ਗੱਲ ਇਹ ਹੈ ਕਿ ਅਜੀਤ ਦਾ ਜਿਹੜਾ ਅਦਾਰਾ ਹੈ, ਇਹਦੀ ਬਹੁਤ ਵੱਡੀ ਦੇਣ ਹੈ ਪੰਜਾਬ ਨੂੰ, ਪੰਜਾਬੀਅਤ ਨੂੰ। ਬਹੁਤ ਵੱਡੀ ਇਹਨਾਂ ਦੀ ਕੰਟਰੀਬਿਊਸ਼ਨ ਹੈ ਤੇ ਉਸ ਅਜੀਤ ਅਦਾਰੇ ਨੂੰ ਵੱਡੀ ਕੰਟਰੀਬਿਊਸ਼ਨ ਸੀ ਮਾਤਾ ਜੀ ਦੀ। ਇਹਨਾਂ ਦਾ ਇਹ ਇੱਕ ਥੰਮ੍ਹ ਦੀ ਤਰ੍ਹਾਂ ਸੀ। ਸੋ ਇਹ ਹਮੇਸ਼ਾ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਅਜੀਤ ਨੂੰ ਦਿੱਤੀਆਂ, ਉਹ ਵੀ ਯਾਦ ਰਹਿਣਗੀਆਂ। ਜਿਹੜਾ ਉਹਨਾਂ ਨੇ ਪੰਜਾਬੀਅਤ ਲਈ, ਪੰਜਾਬ ਲਈ ਕੰਮ ਕੀਤਾ, ਉਹ ਵੀ ਯਾਦ ਰਹਿਣਗਾ। ਸੋ ਮੈਂ ਉਹਨਾਂ ਨੂੰ ਇਸ ਵਕਤ ਭਰਪੂਰ ਸ਼ਰਧਾ ਦੇ ਫੁੱਲ ਭੇਟ ਕਰਦਾ ਕਿ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਹੈ ਉਹ ਪੰਜਾਬ ਤੇ ਪੰਜਾਬੀਅਤ ਲਈ ਲਾਇਆ। ਇੱਦਾਂ ਦੀਆਂ ਮਾਵਾਂ ਬਾਰ-ਬਾਰ ਆਉਣ, ਇਸ ਪੰਜਾਬ ਨੂੰ ਸੋਹਣਾ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਣ।
Parkash Kaur ਮਾਤਾ ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ।
ਅੱਜ ਦੇਖੋ, ਸਾਰੇ ਸ਼ਹਿਰ ਸਾਰਾ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਇਆ ਕਿ ਜਿਹੜੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਦੀ ਮਾਤਾ ਜੀ, ਜਿਹੜੇ ਪਿਛਲੇ ਦਿਨੀ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀਗਾ, ਤੇ ਅੱਜ ਅੰਤਿਮ ਅਰਦਾਸ ਸੀਗੀ। ਅੱਜ ਸਾਰਿਆਂ ਨੇ ਅੰਤਿਮ ਅਰਦਾਸ ਤੇ ਇਹੀ ਪ੍ਰਾਰਥਨਾ ਕੀਤੀ ਹੈ ਕਿ ਇਹ ਬੀਬੀ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਪਿੱਛੋਂ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦਾ ਭਾਣਾ ਭੁੱਲਣ ਦਾ ਬਖਸ਼ ਦੇਵੇ।
ਮਾਤਾ Parkash Kaur ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਈ ਹੈ।
ਅੱਜ ਅਜੀਤ ਟਰੱਸਟ ਦੇ ਚੇਅਰਮੈਨ ਸਕੱਤਰ ਜਿਹੜੇ ਨੇ ਬੀਬੀ ਪ੍ਰਕੀ- Parkash Kaur ਜੀ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਅਸੀਂ ਸ਼ਾਮਲ ਹੋਣ ਲਈ ਆਏ ਹਾਂ। ਉਹਨਾਂ ਨੇ, ਬੀਬੀ ਜੀ ਨੇ ਅਜੀਤ ਅਦਾਰੇ ਨੂੰ ਬਹੁਤ ਵਧੀਆ ਸੇਧ ਦਿੱਤੀ ਔਰ ਮੈਂ ਸਮਝਦਾ ਪੰਜਾਬ ਤੇ ਪੰਜਾਬੀ ਤੇ ਪੰਜਾਬੀਅਤ ਦੀ ਆਵਾਜ਼ ਬਣ ਕੇ ਅਦਾਰਾ ਅਜੀਤ ਜਿਹੜਾ ਹੈ ਦੇਸ਼ ਤੇ ਦੁਨੀਆ ਵਿੱਚ ਚਮਕਿਆ, ਉਹਦੇ ਵਿੱਚ ਬੀਬੀ Parkash Kaur ਜੀ ਦਾ ਯੋਗਦਾਨ ਆ। ਸੋ ਮੈਂ ਆਪਣੇ ਮਨ ਦੀਆਂ ਡੂੰਘਾਈਆਂ ਚੋਂ ਬੀਬੀ ਜੀ ਉਹਨਾਂ ਨੂੰ ਸਤਿਕਾਰ ਭੇਟ ਕਰਦਾ।
ਡਾਕਟਰ ਸਾਹਿਬ, ਅਹ ਮਾਤਾ Parkash Kaur ਜੀ ਦਾ ਅਕਾਲ ਚਲਾਣਾ ਹੋਇਆ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਈ ਹੈ।
ਅੱਜ ਮਾਤਾ Parkash Kaur ਜੀ ਦਾ, ਜਿਨ੍ਹਾਂ ਦਾ ਅੱਜ ਮਾਡਲ ਟਾਊਨ ਗੁਰਦੁਆਰਾ ਵਿਖੇ ਭੋਗ ਪਾਏ ਗਏ, ਔਰ ਉਹਨਾਂ ਦੇ ਜਿਹੜੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਉਪ- ਉਪਲਬਧੀ ਤਾਂ ਇਹੀ ਹੈ ਕਿ ਬਰਜਿੰਦਰ ਸਿੰਘ ਹਮਦਰਦ ਜੀ ਵਰਗੇ ਉਹਨਾਂ ਦੇ ਸੁਪੁੱਤਰ, ਜਿਨ੍ਹਾਂ ਦਾ ਸਮਾਜ ਦੇ ਵਿੱਚ ਬਹੁਤ ਵੱਡਾ ਨਾਂ ਆ, ਜਿਨ੍ਹਾਂ ਦੀ ਕਾਰਗੁਜ਼ਾਰੀ ਜਿਹੜੀ ਅੱਜ ਪੂਰਾ ਜਹਾਨ ਜਾਣਦਾ ਔਰ ਉਹਨਾਂ ਦੇ ਸੁਭਾਅ ਤੋਂ ਸਾਰੇ ਅਸੀਂ ਜਾਣੂ ਹਾਂ, ਔਰ ਇਹ ਸਾਰੀਆਂ ਸਿੱਖਿਆਵਾਂ ਜਿਹੜੀਆਂ ਆਉਂਦੀਆਂ ਮਾਂ ਦੇ ਤੋਂ ਹੀ ਗੁਣ ਹੁੰਦੇ ਆ। ਸੋ ਐਸੀ ਮਹਾਨ ਸ਼ਖਸੀਅਤ ਦਾ ਜਾਣਾ ਨਿਸੰਦੇਹ ਹੀ ਬਰਜਿੰਦਰ ਪਰਿਵਾਰ ਹਮਦਰਦ ਜੀ ਦੇ ਲਈ- ਪਰਿਵਾਰ ਦੇ ਲਈ ਬਹੁਤ ਵੱਡਾ ਘਾਟਾ ਹੋਏਗਾ। ਪਰ ਅਸੀਂ ਇਹੀ ਪਰਮਾਤਮਾ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਬਲ ਮੰਨਣ ਦਾ ਬਲ ਬਖਸ਼ੇ ਔਰ ਇੰਨੀ ਕੁ ਸ਼ਕਤੀ ਦੇਵੇ ਕਿ ਉਹ ਜਿਹੜੇ ਆਉ- ਆਪਣੇ ਫਰਜ਼ ਹੋਰ ਵੀ ਖੂਬ ਬਖੂਬੀ ਉਹਨਾਂ ਦੇ ਨਿਭਾ ਸਕਣ।
ਜੀ ਦਾ ਅਕਾਲ ਚਲਾਣਾ ਹੋਇਆ, ਅੱਜ ਉਹਨਾਂ ਦੀ ਅੰਤਿਮ ਅਰਦਾਸ।
ਹਾਂਜੀ, ਤੁਹਾਨੂੰ ਪਤਾ ਅਜੀਤ ਅਖਬਾਰ ਪੰਜਾਬ ਦੀ ਜ਼ੁਬਾਨ ਆ, ਪੰਜਾਬ ਦਾ ਜਜ਼ਬਾਤ ਹੈ ਤੇ ਪੰਜਾਬੀਆਂ ਦੀ ਅ- ਅਹਿਸਾਸਾਤ ਦੀ ਤਰਜਮਾਨੀ ਕਰਨ ਵਾਲਾ ਅਖਬਾਰ ਵਾਹਦ, ਜਿਹੜਾ ਸਿਰਫ ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਲਈ ਹੀ ਛਪਦਾ ਰਿਹਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਬੀਬੀ ਜੀ ਦੀ ਬਹੁਤ ਹੀ ਵੱਡੀ ਕੰਟਰੀਬਿਊਸ਼ਨ ਰਹੀ, ਅ, ਮੇਰਾ ਖਿਆਲ ਚਾਲੀ ਇਕਤਾਲੀ ਸਾਲ, ਤੇ ਉਹਨਾਂ ਦਾ ਅਕਾਲ ਚਲਾਣਾ ਤੇ ਸਾਰਿਆਂ ਲਈ ਦੁਖਦਾਇਕ ਹੈ, ਪਰ ਇਹ ਹੁਕਮ ਹੈ।